ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹਣ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀਓ, ਆਓ ਆਪਾਂ ਹਜ਼ੂਰ ਸ਼ਹਿਨਸ਼ਾਹੀ ਵੱਲੋਂ ਲਿਖਵਾਈ ਹੋਈ ਹਰ ਬਾਣੀ ਇਹਨੂੰ ਪੜ੍ਹੀਏ, ਵਿਚਾਰੀਏ ਤੇ ਉਹਨੂੰ ਆਪਣੇ ਉੱਤੇ ਅਮਲ ਕਰੀਏ, ਕਿਉਂਕਿ ਜੋ ਕੁਛ ਹਜ਼ੂਰ ਸ਼ਹਿਨਸ਼ਾਹੀ ਨੇ ਮਾਰਗ ਸਾਨੂੰ ਲਿਖਾ ਦਿੱਤਾ ਹੈ, ਉਹ 24 ਗ੍ਰੰਥਾਂ ਦੇ ਵਿੱਚ ਹੈ। ਔਰ 24 ਗ੍ਰੰਥਾਂ ਦੀ ਬਾਣੀ ਨੂੰ ਆਪਾਂ ਪੜ੍ਹਦੇ ਹਾਂ, ਵਿਚਾਰਦੇ ਹਾਂ ਤੇ ਸਾਨੂੰ ਸੱਚ ਮਾਰਗ ਮਿਲਦਾ ਹੈ। ਔਰ ਉਹ ਸੱਚਾ ਮਾਰਗ ਕਿਹੜਾ? ਜਿਹੜਾ ਰਸਤਾ, ਜਿਵੇਂ ਰਸਤਾ ਹੈ, ਮਾਰਗ ਹੈ, ਪਟੜੀ ਆ, ਜੇ ਉਹ ਸੱਤ ਮਾਰਗ ਦੀ ਗੱਡੀ ਆਪਣੀ ਉੱਤੇ ਉੱਤੇ ਚੱਲ ਪੈਂਦੀ ਹੈ ਤੇ ਉਹ ਸਿੱਧਾ ਦੁਆਰ ਸੱਚਖੰਡ ਨੂੰ ਜਾਂਦਾ। ਔਰ ਉਹ ਦਿੱਤੇ ਕੀ ਆ? ਹਜ਼ੂਰ ਸ਼ਹਿਨਸ਼ਾਹ ਨੇ ਆਪਾਂ ਨੂੰ ਅਸੂਲ ਦਿੱਤੇ ਹੋਏ ਆ 32, ਔਰ ਉਹ ਸਾਡੀ ਪਟੜੀ ਹੈ, ਉਹਦੇ ਉੱਤੋਂ ਆਪਾਂ ਚੱਲਣਾ ਹੈ, ਚੱਲ ਕੇ ਤੇ ਸਿੱਧਾ ਮਾਰਗ ਜਿਹੜਾ ਉਹ ਸੱਚਖੰਡ ਨੂੰ ਜਾਵੇਗਾ। ਕਿਉਂਕਿ ਪਰਮਾਤਮਾ ਨੇ 994 ਚੌਂਕੜੀ ਯੁੱਗ ਬਾਅਦ ਨਿਰਗੁਣ ਨੇ ਸਰਗੁਣ ਸਰੀਰ ਧਾਰਨ ਕਰਕੇ ਫਿਰ ਇਹ ਸਾਰਾ ਸਾਨੂੰ ਸੰਦੇਸ਼ ਦਿੱਤਾ ਹੈ। ਅਜੇ ਸੰਦੇਸ਼ ਅਸੀਂ ਪੜ੍ਹ ਰਹੇ ਹਾਂ, ਇਸ ਤੋਂ ਅੱਗੇ ਆਉਣ ਵਾਲੇ ਸੰਸਾਰ ਦੇ ਵਿੱਚ ਚੌਂ ਯੁੱਗਾਂ ਸਾਰੇ ਸੰਸਾਰ ਨੇ ਪੜ੍ਹਨਾ। ਆਓ ਮੈਂ ਥੋੜਾ ਸਮਾਂ ਤੁਹਾਡੇ ਨਾਲ ਹਰ ਬਾਣੀ ਸਾਂਝੀ ਕਰਦਾ ਹਾਂ। 16 ਫੱਗਣ 2018 ਬਿਕਰਮੀ ਮੰਗਲ ਸਿੰਘ ਦੇ ਗ੍ਰਹਿ ਭੋਪਾਲ ਸੱਚੇ ਪਾਤਸ਼ਾਹ ਨੇ ਲਿਖਾਇਆ, ਨਿਰਗੁਣ ਸਰਗੁਣ ਲੈ ਅਵਤਾਰ, ਗੁਰ ਗੁਰ ਸ਼ਬਦੀ ਵੰਡ ਵੰਡਾਈਆ। ਕਈ ਵਾਰੀ ਚਲੋ ਜਿਹੜੇ ਸੱਚੇ ਪਾਤਸ਼ਾਹੀ ਦੇ ਸਮੇਂ 'ਚ ਰਹੇ ਉਹਨਾਂ ਨੇ ਸਾਰੇ ਗੁਰਸਿੱਖਾਂ ਨੇ ਸੱਚੇ ਪਾਤਸ਼ਾਹੀ ਕੋਲੋਂ ਅਰਥ ਵੀ ਸੁਣੇ ਹੋਏ ਆ ਔਰ ਬਾਣੀ ਦਾ ਉਹਨਾਂ ਨੂੰ ਪਤਾ ਵੀ ਆ, ਪਰ ਜਿਹੜੀ ਆਉਣ ਵਾਲੀ ਸਾਡੀ ਨਵੀਂ ਜਨਰੇਸ਼ਨ ਆ ਉਹਨੂੰ ਅਜੇ ਇਹ ਨਹੀਂ ਪਤਾ। ਕਈ ਵਾਰੀ ਇਹ ਗੱਲ ਆਪਾਂ ਕਰ ਹੀ ਲਈ ਤਾਂ ਕਹਿੰਦੇ ਜੀ ਨਿਰਗੁਣ ਕੀ ਆ ਤੇ ਸਰਗੁਣ ਕੀ ਆ। ਔਰ ਇਹ ਮਾਰਗ ਜਿਹੜਾ ਹੁਣ ਦੱਸਣਾ ਹੈ ਆਪਾਂ, ਸੱਚੇ ਪਾਤਸ਼ਾਹੀ ਨੇ ਕਿਹਾ ਸੀ ਨਾ ਕਿ ਅੱਗੇ ਮੈਂ ਤੁਹਾਡੇ ਮੋਢਿਆਂ ਤੇ ਭਾਰ ਰੱਖਣਾ ਹੈ। ਔਰ ਸਾਡੇ ਮੋਢਿਆਂ ਤੇ ਭਾਰ ਕਿਹੜਾ? ਸਤਿਗੁਰ ਨੇ ਇਹੀ ਰੱਖਿਆ ਕਿ ਤੁਸੀਂ ਹਰ ਬਾਣੀ ਨੂੰ ਪੜ੍ਹਨਾ ਹੈ, ਵਿਚਾਰਨਾ ਹੈ ਤੇ ਸਾਰੇ ਸੰਸਾਰ ਨੂੰ ਦੱਸਣਾ ਹੈ। ਸੱਚੇ ਪਾਤਸ਼ਾਹ ਨੇ ਲਿਖਾਇਆ ਵੀ ਹੈ, ਸ੍ਰਿਸ਼ਟ ਸਬਾਈ ਦਿਓ ਸੁਣਾ, ਆਪਣੇ ਤੱਕ ਨਹੀਂ ਸੀਮਤ ਰੱਖਣਾ, ਸ੍ਰਿਸ਼ਟ ਸਬਾਈ ਨੂੰ ਸਾਰੀ ਨੂੰ ਦੱਸਣਾ।
ਔਰ ਹੁਣ ਆਪਾਂ ਨਿਰਗੁਣ ਕੀ ਹੈ? ਹੁਣ ਮਹਾਰਾਜ ਦੀ ਬਾਣੀ ਆਪਾਂ ਲਾਈਨ ਪੜ੍ਹੀ ਹੈ, ਨਿਰਗੁਣ ਸਰਗੁਣ ਲੈ ਅਵਤਾਰ। ਹੁਣ ਬੱਚਿਆਂ ਨੂੰ ਸਾਡਿਆਂ ਨੂੰ ਨਹੀਂ ਪਤਾ। ਔਰ ਨਿਰਗੁਣ ਕੀ ਹੈ? ਨਿਰਗੁਣ ਹਜ਼ੂਰ ਸ਼ਹਿਨਸ਼ਾਹੀ ਨੇ ਆਪ ਅਰਥ ਕਰਕੇ ਦੱਸਿਆ ਹੋਇਆ ਇਹਨਾਂ ਦੇ। ਅਕਾਲ ਪੁਰਖ ਦੀ ਨਿਰਗੁਣ ਜੋਤ ਉਹ ਸਤ ਸਰੂਪ ਦੀ ਧਾਰ ਜਿਹੜੀ ਜਨਮ ਮਰਨ ਵਿੱਚ ਕਦੀ ਨਹੀਂ ਆਈ, ਔਰ ਉਹ ਆਪਣਾ ਹੁਕਮ ਦੇ ਰਹੀ ਹੈ ਕਿ ਸੱਚਾ ਇਸ਼ਟ ਜਿਹੜਾ ਹੈ ਮੇਰਾ ਹੈ, ਔਰ ਮੇਰਾ ਆਦਿ ਅੰਤ ਦਾ ਇਸ਼ਟ ਹੈ ਜਿਹੜਾ ਕਦੇ ਨਾਸ ਨਹੀਂ ਹੋਇਆ। ਕਿਉਂਕਿ ਨਿਰਗੁਣ ਸਮਾਬੰਦ ਨਹੀਂ ਹੈ ਔਰ ਉਹ ਹਮੇਸ਼ਾ ਰਹਿਣ ਵਾਲੀ ਪਾਵਰ ਹੈ। ਜਿਹੜਾ ਸਰਗੁਣ ਸਰੀਰ ਹੈ ਉਹ ਸਮਾਬੰਦ ਹੁੰਦਾ ਹੈ। ਜਿੰਨਾ ਜਿੰਨਾ ਸਮਾਂ ਨਿਰਗੁਣ ਨੇ ਸਰਗੁਣ ਨੂੰ ਦਿੱਤਾ ਹੈ, ਓਨਾ ਓਨਾ ਹੀ ਉਹਨੇ ਵਿਹਾਰ ਜਿਹੜਾ ਉਹ ਸੰਸਾਰ ਦੇ ਵਿੱਚ ਕਰਨਾ ਹੈ। ਇਸ ਤੋਂ ਅੱਗੇ ਨਿਰਗੁਣ ਫਿਰ ਹਰ ਵੇਲੇ ਮੌਜੂਦ ਹੈ, ਹੁਣ ਵੀ ਉਹ ਮੌਜੂਦ ਹੈ। ਅੱਗੇ ਸੱਚੇ ਪਾਤਸ਼ਾਹ ਨੇ ਅੱਗੇ ਲਿਖਾਇਆ, ਸ਼ਬਦ ਭੰਡਾਰਾ ਅਪਰ ਅਪਾਰ, ਜੀਵਾਂ ਜੰਤਾਂ ਝੋਲੀ ਪਾਈਆ। ਇਹ ਸ਼ਬਦ ਦਾ ਭੰਡਾਰਾ ਕਿਹੜਾ? ਜਿਹੜੇ ਸਾਨੂੰ 24 ਗ੍ਰੰਥ ਲਿਖਾ ਦਿੱਤੇ ਨੇ ਔਰ ਇਹ ਸਾਡੇ ਜੀਵਾਂ ਦੇ ਸਾਰਿਆਂ ਦੇ ਝੋਲੀ 'ਚ ਪਾ ਦਿੱਤਾ ਗਿਆ। ਹੁਣ ਅਸੀਂ ਇਹਨੂੰ ਪੜ੍ਹਨਾ ਹੈ, ਪੜ੍ਹ ਕੇ ਤੇ ਵਿਚਾਰਨਾ ਹੈ, ਸੱਚ ਮਾਰਗ ਤੇ ਚੱਲਣਾ। ਸਾਚੇ ਸੰਤਾਂ ਕਰ ਪਿਆਰ, ਸਾਚੀ ਸਿੱਖਿਆ ਇੱਕ ਸਮਝਾਈਆ, ਕਾਇਆ ਮੰਦਰ ਅੰਦਰ ਹਰੀ ਦਵਾਰ, ਹਰ ਜੂ ਬੈਠਾ ਆਸਣ ਲਾਈਆ। ਹਜ਼ੂਰ ਸ਼ਹਿਨਸ਼ਾਹੀ ਨੇ ਤੇ ਸਾਫ਼-ਸਾਫ਼ ਸਮਝਾ ਦਿੱਤਾ ਕਿ ਤੁਹਾਡੀ ਕਾਇਆ ਮੰਦਰ ਅੰਦਰ ਦੇ ਵਿੱਚ ਮੇਰਾ ਵਾਸ ਹੈ ਔਰ ਮੈਂ ਉੱਥੇ ਹੀ ਤੁਹਾਡੀ ਆਤਮਾ ਦੇ ਉੱਤੇ ਆਸਣ ਲਾ ਕੇ ਬੈਠਾ ਹਾਂ। ਪਰ ਦਿਸ ਨਾ ਆਏ ਜੀਵ ਸੰਸਾਰ, ਤ੍ਰੈ ਗੁਣ ਮਾਇਆ ਪੜਦਾ ਪਾਈਆ। ਚੱਕਰ ਇੱਥੇ ਆ ਕੇ ਪੈ ਗਿਆ, ਕਿਉਂਕਿ ਤ੍ਰੈ ਗੁਣ ਮਾਇਆ ਨੇ ਸਾਡੇ ਪਰਦਾ ਪਾ ਲਿਆ ਔਰ ਉਹ ਇਸੇ ਕਰਕੇ ਸਾਨੂੰ ਦਿਸ ਨਹੀਂ ਰਿਹਾ। ਹੁਣ ਕੁਐਸਚਨ ਇੱਥੇ ਫੇਰ ਆ ਜਾਂਦਾ ਵੀ ਤ੍ਰੈ ਗੁਣ ਮਾਇਆ ਕੀ ਹੈ? ਤ੍ਰੈ ਗੁਣ ਮਾਇਆ ਆ ਜਾਂਦੀ ਹੈ ਰਜੋ ਗੁਣ, ਸਤੋ ਗੁਣ, ਤਮੋ ਗੁਣ। ਤੇ ਤਮੋ ਗੁਣ ਦੇ ਵਿੱਚ ਕੀ ਆ ਜਾਂਦੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਈਰਖਾ, ਵੈਰ ਵਿਰੋਧ, ਨਫ਼ਰਤ, ਦ્વੈਤ ਭਾਵਨਾ, ਇਹ ਸਾਰੇ ਤਮਾਂ ਦੇ ਵਿੱਚ ਆ ਗਏ। ਕਿਉਂਕਿ ਜਦੋਂ ਅਸੀਂ ਕਾਮ ਆ, ਉਹ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਤੱਕ ਬੰਨ੍ਹਦਾ ਹੈ। ਉਸ ਤੋਂ ਅੱਗੇ ਜਾਏਗਾ ਤੇ ਸਮਾਜ ਦੇ ਵਿੱਚ ਚਰਿੱਤਰਹੀਣ ਬਣ ਜਾਵਾਂਗੇ ਅਸੀਂ। ਕ੍ਰੋਧ ਆ, ਉਹ ਕੀ ਆ, ਇਨਸਾਨ ਨੂੰ ਦੁਸ਼ਟ ਬਣਾ ਦਿੰਦਾ। ਲੋਭ ਆ, ਉਹ ਬੇਈਮਾਨ ਬਣਾ ਦਿੰਦਾ। ਮੋਹ ਆ, ਉਹ ਬੰਦੇ ਨੂੰ ਸਵਾਰਥੀ ਬਣਾ ਦਿੰਦਾ। ਔਰ ਹੰਕਾਰ ਆ, ਉਹ ਕਾਤਲ ਤੇ ਕਸਾਈ ਬਣਾ ਦਿੰਦਾ। ਹੁਣ ਇਹਨਾਂ ਚੀਜ਼ਾਂ ਦੇ ਵਿੱਚੋਂ ਇਹ ਪਰਦਾ ਜਿਹੜਾ ਲਾਹੁਣਾ ਹੈ, ਬਾਹਰ ਨਿਕਲਣਾ। ਫਿਰ ਅੱਗੇ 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 ਆ ਜਾਵਾਂਗੇ ਅਸੀਂ ਰਜੋਗੁਣ ਦੇ ਵਿੱਚ। ਰਜੋਗੁਣ, ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ, ਸੰਸੇ, ਭਰਮ ਸਾਰੇ ਇਹਦੇ ਵਿੱਚ ਆ ਗਏ। ਪਰ ਸੱਚੇ ਪਾਤਸ਼ਾਹ ਜੀ ਨੇ ਲਿਖਾਇਆ ਸੀ ਕਿ ਤੁਸੀਂ ਤਮੋ ਗੁਣ ਤੋਂ ਦੂਰ ਰੱਖਣਾ ਹੈ, ਰਜੋ ਗੁਣ ਦੇ ਰਸਤੇ ਸਤੋ ਗੁਣ ਨੂੰ ਅਪਣਾਉਣਾ ਹੈ। ਇਹ ਤੁਹਾਡੀ ਆਪਣੀ ਸਫਲਤਾ ਹੈ। ਇਹ ਹਜ਼ੂਰ ਸ਼ਹਿਨਸ਼ਾਹ ਦੀ ਬਾਣੀ ਹੈ। ਸਤੋ ਗੁਣ ਦੇ ਵਿੱਚ ਆ ਜਾਂਦਾ ਜਪ, ਸਤ, ਸੰਜਮ, ਸਬਰ, ਸੰਤੋਖ, ਦਇਆ ਭਾਵਨਾ, ਨਿਮਰਤਾ, ਸਹਿਣਸ਼ੀਲਤਾ, ਪਰਉਪਕਾਰ, ਪੁੰਨ ਦਾਨ, ਖਿਮਾ ਕਰਨਾ, ਮਾਫ ਕਰ ਦੇਣਾ ਕਿਸੇ ਨੂੰ। ਇਹ ਸਾਰੇ ਸਤੋ ਗੁਣ ਚ ਆ ਗਏ। ਔਰ ਇਹ ਸਤੋ ਗੁਣ ਨੂੰ ਅਸੀਂ ਅਪਣਾਉਣਾ ਹੈ, ਤਮੋ ਗੁਣ ਨੂੰ ਛੱਡਣਾ ਹੈ। ਔਰ ਇਸੇ ਕਰਕੇ ਆਪਾਂ ਜਿਹੜੀ ਲਾਈਨ ਪੜ੍ਹੀ ਹੁਣ ਅੱਗੇ ਪੜ੍ਹਦੇ ਹਾਂ ਫਿਰ ਸੱਚੇ ਪਾਤਸ਼ਾਹ ਜੀ। ਦਿਸ ਨਾ ਆਵੇ ਜੀਵ ਸੰਸਾਰ, ਤ੍ਰੈ ਗੁਣ ਮਾਇਆ ਪਰਦਾ ਪਾਈਆ। ਆਹ ਤ੍ਰੈ ਗੁਣ ਮਾਇਆ ਦਾ ਪਰਦਾ ਜਿਹੜਾ ਪਾਇਆ, ਇਸ ਕਰਕੇ ਸਾਨੂੰ ਉਹ ਦਿਸ ਨਹੀਂ ਆਉਂਦਾ। ਔਰ ਇਸ ਪਰਦੇ ਨੂੰ ਪਰੇ ਹਟਾਉਣਾ ਹੈ। ਕੂੜਾ ਕਾਇਆ ਕਪਟ ਵੇਖ ਵਿਚਾਰ, ਤਨ ਧਨ ਹਾਟੀ ਬਾਜੀ ਲਾਈਆ। ਗੁਰ ਸਾਖੀ ਗੁਰ ਸਾਖਿਆਤ, ਗੁਰ ਸ਼ਬਦ ਦੇ ਆਧਾਰ। ਗੁਰ ਨਾਦੀ ਨਾਦ ਵਜਾਈਆ। ਬ੍ਰਹਮ ਬ੍ਰਹਮਾਦੀ ਖੋਲ ਕਵਾੜ, ਆਦ ਜੁਗਾਦ ਆਦ ਜੁਗਾਦ ਇੱਕ ਸਹਾਰ। ਹਰ ਸ਼ਰਨ ਸੱਚੀ ਸ਼ਰਨਾਈਆ। ਡੂੰਘੀ ਭਵਰੀ ਪਾਰ ਗਾਰ, ਆਤਮ ਸੇਜਾ ਖੇਲ ਨਿਆਰ। ਇਹ ਡੂੰਘੀ ਭਵਰੀ ਕਿਹੜੀ ਆ? ਭਵ ਸਾਗਰ ਹੈ। ਔਰ ਗਾਰ ਕੀ ਹੈ? ਇਹ ਦਲਦਲ ਹੈ, ਕਿਉਂਕਿ ਇਹਦੇ ਵਿੱਚ ਸਾਰੇ ਹੀ ਗੁਣ ਸਮਾਏ ਹੋਏ ਆ, ਜਿਹੜੇ ਤਮੋ ਦੇ ਵੀ, ਰਜੋ ਦੇ ਵੀ, ਸਤੋ ਗੁਣ। ਔਰ ਇਸ ਦਲਦਲ ਨੂੰ ਪਾਰ ਕਰਨਾ ਔਰ ਆਪਣੇ ਆਪ ਨੂੰ ਬਚਾ ਕੇ ਰੱਖਣਾ, ਫਿਰ ਉਹ ਸਤਿਗੁਰ ਤੱਕ ਜਾਣ ਦਾ ਰਸਤਾ ਬਣ ਜਾਂਦਾ। ਨਹੀਂ ਤੇ ਇਹ ਸੰਸਾਰੀ ਦਲਦਲ ਤੇ ਸਾਨੂੰ ਧੱਕ ਕੇ ਵਿੱਚੇ ਡੁਬੋਣ ਦੀ ਕੋਸ਼ਿਸ਼ ਕਰੇਗਾ।
ਡੂੰਘੀ ਭਵਰੀ ਪਾਰ ਗਾਹਰ, ਆਤਮ ਸੇਜਾ ਖੇਲ ਨਿਆਰ, ਨਿਰਗੁਣ ਮੇਲਾ ਸਰਗੁਣ ਧਾਰ, ਸਰਗੁਣ ਨਾਤਾ ਛੁੱਟੇ ਸੰਸਾਰ। ਗੁਰ ਗੁਰ ਰੂਪ ਅਪਰ ਅਪਾਰ, ਗੁਰ ਸਿੱਖ ਮੇਲਾ ਏਕਾ ਵਾਰ, ਮਿਲ ਮਿਲ ਖੁਸ਼ੀ ਮਨਾਈਆ। ਇੱਥੇ ਹਜ਼ੂਰ ਸ਼ਹਿਨਸ਼ਾਹ ਨੇ ਕਿਹਾ ਗੁਰਸਿੱਖਾਂ ਦਾ ਮੇਲਾ ਇੱਕ ਵਾਰ, ਇੱਕ ਵਾਰ ਸਾਨੂੰ ਉਹਨੇ ਮੇਲ ਲਿਆ ਵਾ ਨਾਲ, ਤੇ ਆਪਾਂ ਉਹਦੇ ਭੈ ਦੇ ਵਿੱਚ ਡਰ 'ਚ ਰਹਿ ਕੇ ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਲੱਗੇ ਰਹੀਏ। ਜੇ ਉਹਨੇ ਇੱਕ ਵਾਰ ਦਰ ਤੋਂ ਠੁਕਰਾ ਦਿੱਤਾ, ਬੇਮੁਖਤਾ ਵਾਲੇ ਪਾਸੇ ਚਲੇ ਗਏ, ਤੇ ਮੁੜ ਕੋਈ ਮਾਰਗ ਕੋਈ ਰਸਤਾ ਨਹੀਂ ਮਿਲਣਾ। ਗੁਰਸਿੱਖ ਮੇਲਾ ਏਕਾ ਵਾਰ, ਮਿਲ ਮਿਲ ਖੁਸ਼ੀ ਮਨਾਈਆ, ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਪ੍ਰੇਮ ਪਿਆਰ ਇੱਕ ਰਖਾਈਆ। ਇਹ ਹਜ਼ੂਰ ਦੀ ਹਦਾਇਤ ਫਿਰ ਆ ਗਈ ਆਪਾਂ ਨੂੰ ਸਭ ਨੂੰ ਕਿ ਇਹ ਜਿਹੜਾ ਪ੍ਰੇਮ ਪਿਆਰ ਆ ਉਹਨੂੰ ਆਪਾਂ ਰੱਖ ਕੇ ਹੀ ਚੱਲਣਾ ਹੈ। ਸੱਚੇ ਪਾਤਸ਼ਾਹ ਨੇ ਲਿਖਾਇਆ ਇੱਕ ਸਾਵਣ ਨੂੰ ਸ਼ਹਿਨਸ਼ਾਹੀ ਸਮਾਂ ਦੇਖੋ, ਜਿੱਥੇ ਜਗਤ ਤ੍ਰਿਸ਼ਨਾ ਕੂੜੀ ਕਿਰਿਆ ਕਾਮ ਵਾਸਨਾ ਨਹੀਂ ਕਮਜਾਤ, ਕੁਲਖਣੀ ਨਜ਼ਰ ਕੋਈ ਨਾ ਆਈਆ, ਉਥੇ ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਸੋਹੰਗ ਪੜਨੀ ਗਾਥ, ਦੂਜਾ ਅੱਖਰ ਨਾ ਕੋਈ ਪੜਾਈਆ। ਹੁਣ ਇੱਥੇ ਤੂੰ ਮੇਰਾ ਮੈਂ ਤੇਰਾ ਦਾ ਗਾਥ ਸੋਹੰਗ ਦਾ ਕਿੱਥੇ ਹੈ? ਜਿੱਥੇ ਸਾਡੇ ਵਿੱਚੋਂ ਜਗਤ ਤ੍ਰਿਸ਼ਨਾ ਕੂੜੀ ਕਿਰਿਆ ਕਾਮ ਵਾਸਨਾ ਕਮਜਾਤ ਜਿਹੜੀ ਉਹ ਨਿਕਲ ਜਾਂਦੀ ਹੈ, ਤਾਂ ਕਿਉਂਕਿ ਉਹ ਤੂੰ ਕੌਣ ਆ? ਤੂੰ ਪਰਮਾਤਮਾ ਹੈ, ਤੂੰ ਸਿਰਜਣਹਾਰ ਹੈ, ਮੈਂ ਉਹਦੀ ਆਤਮਾ ਹੈ, ਮੈਂ ਉਹਦੀ ਸਿਰਜਣਾ ਹੈ, ਪਰ ਹੱਥ ਵਾਸਤੇ ਸਾਰਾ ਕੁਛ ਉਹਦੇ ਹੈ। ਜਦ ਚਾਹੇ ਇੱਕ ਮਿੰਟ ਦੇ ਵਿੱਚ ਇੱਥੇ ਰਹਿਣ ਦੇਵੇ, ਨਾ ਹੋਵੇ ਤੇ ਬੁਲਾ ਲਵੇ। ਜੀਵਨ ਦੇ ਵਿੱਚ ਮੌਤ ਤੇ ਫਰਕ ਕਿੰਨਾ ਹੈ? ਇੱਕ ਸਾਹ ਦਾ। ਸਾਹ ਆ ਗਿਆ ਤੇ ਜੀਵਨ ਆ, ਨਾ ਆਇਆ ਤੇ ਖਤਮ। ਪਰ ਇਹ ਦੇਣ ਕਿਹਦੀ ਆ? ਪਰਮਾਤਮਾ ਦੀ। ਅੱਗੇ ਉਥੇ ਤੂੰ ਮੇਰਾ ਮੈਂ ਤੇਰਾ, ਆਤਮ ਪਰਮਾਤਮ ਸੋਹੰਗ ਪੜਨੀ ਗਾਥ, ਦੂਜੀ ਅੱਖਰ ਨਾ ਕੋਈ ਪੜਾਈਆ। ਰਾਤੀ ਸੁਤਿਆਂ ਦਿਨੇ ਜਾਗਦਿਆਂ ਪ੍ਰਭ ਮਿਲੇਗਾ ਆਪ।
ਸਨਮੁਖ ਆਪਣਾ ਦਰਸ਼ ਦਿਖਾਈਆ। ਫਿਰ ਪਰਮਾਤਮਾ ਤੁਹਾਨੂੰ ਰਾਤੀ ਸੁੱਤਿਆਂ ਦਿਨੇ ਜਾਗਦਿਆਂ ਵੀ ਦਰਸ਼ਨ ਜਿਹੜੇ ਆ ਉਹ ਖੁਦ ਆਪ ਦੇਵੇਗਾ। ਇਹ ਜੋ ਲਿਖਾ ਦਿੱਤਾ ਹੈ ਗਰੰਟੀ ਸ਼ੁਦਾ ਹੈ, ਇਹਦੇ ਵਿੱਚ ਕੋਈ ਭਰਮ ਨਹੀਂ ਕੀਤਾ ਜਾ ਸਕਦਾ। ਔਰ ਇਹ ਹੁਕਮ ਜਿਹੜਾ ਵਾਰ-ਵਾਰ ਨਹੀਂ ਆਉਂਦਾ। ਸੱਚੇ ਪਾਤਸ਼ਾਹ ਨੇ ਲਿਖਾਇਆ ਹੈ, ਸਾਚਾ ਹੁਕਮ ਅੰਤਮ ਵਾਰ, ਹਰਿ ਗੋਬਿੰਦ ਆਪ ਸੁਣਾਏਂਦਾ। ਪਿਛਲਾ ਲੇਖਾ ਮੁੱਕਾ ਵਿੱਚ ਸੰਸਾਰ, ਹਰ ਜੂ ਹਰ ਹਰ ਆਪ ਮਕਾਏਂਦਾ। ਪਿਛਲੇ ਲੇਖੇ ਪਰਮਾਤਮਾ ਨੇ ਖਤਮ ਕਰ ਦਿੱਤੇ ਆ ਤੇ ਇੱਥੇ ਹਰ ਜੂ ਨੇ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ ਸਾਨੂੰ। ਸਭ ਨੇ ਗਾਉਣਾ ਏਕਾ ਪੁਰਖ ਅਕਾਲ, ਦੂਜਾ ਇਸ਼ਟ ਨਾ ਕੋਈ ਮਨਾਏਂਦਾ। ਇਹਦਾ ਪੁਰਖ ਅਕਾਲ ਦਾ ਇਸ਼ਟ ਮੰਨਣਾ। ਪਹਿਲਾ ਅਸੂਲ ਵੀ ਇਹੀ ਆ, ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਸ ਦਾ ਸਤਿਕਾਰ ਕਰਨਾ। ਇਸ ਕਰਕੇ ਇਸ ਮਾਰਗ ਤੋਂ, ਲਾਈਨ ਤੋਂ ਆਪਾਂ ਗੱਡੀ ਥੱਲੇ ਨਹੀਂ ਲਾਉਣੀ ਤੇ ਨਾ ਹੀ ਥੱਲੇ ਉਤਰਨ ਦੇਣੀ। ਸੱਚੇ ਪਾਤਸ਼ਾਹ ਜੀ ਨੇ ਸੱਚ ਸੰਦੇਸ਼ਾ ਨਾਰ ਨਰੇਸ਼ਾ, ਧੁਰ ਫਰਮਾਨ ਏਕਾ ਏਕ ਜਣਾਈਆ। ਧੁਰ ਫਰਮਾਨ ਜੋਤ ਨਰਾਨੀ, ਹਰ ਨਿਰੰਕਾਰ ਆਪ ਜਣਾਇਂਦਾ। ਗੁਰ ਸ਼ਬਦ ਗਾਏ ਸੱਚ ਕਹਾਣੀ, ਕਥਨੀ ਕਥ ਕਥ ਸੁਣਾਇਂਦਾ। ਕਲਮ ਸ਼ਾਹੀ ਲਿਖ ਨਾਲ ਲਿਖ ਕੇ ਬਣੇ ਬਾਣੀ, ਅੱਖਰ ਅੱਖਰ ਜੋੜ ਜੜਾਇਂਦਾ। ਆਦਿ ਜੁਗਾਦ ਸਤਿਗੁਰ ਸੱਚਾ ਇੱਕ ਭਗਵਾਨੀ, ਭਗਵਨ ਆਪਣਾ ਨਾਉ ਰਖਾਇਂਦਾ। ਆਦਿ ਜੁਗਾਦ ਸਦਾ ਹੀ ਰਹਿਣ ਵਾਲਾ ਉਹ ਇੱਕੋ ਹੀ ਭਗਵਾਨ ਹੈ। ਆਪਣਾ ਹੁਕਮ ਜੁਗ ਜੁਗ ਦੇਵੇ ਲੋਕਨਾਥ ਨਿਸ਼ਾਨੀ, ਗੁਰ ਗੁਰ ਸੇਵਾ ਲਾਇਂਦਾ। ਰਸਨਾ ਜੇਵਾ ਪੜ ਪੜ ਫੇਰ ਕੋਈ ਕਹੇ ਸਤਿਗੁਰ ਬਾਣੀ, ਬਾਣੀ ਸਤਿਗੁਰ ਵਿੱਚ ਰਖਾਇਂਦਾ। ਕਿਉਂਕਿ ਬਾਣੀ ਜਿਹੜੀ ਹੈ ਸਤਿਗੁਰ ਦੀ ਹੈ ਤੇ ਬਾਣੀ ਦੇ ਵਿੱਚ ਹੀ ਸਤਿਗੁਰ ਨੇ ਆਪਣਾ ਸੰਦੇਸ਼ ਦਿੱਤਾ ਹੋਇਆ ਹੈ।
ਜੋ ਮਿਲਣਾ ਹੈ ਸਾਨੂੰ ਉਹ ਬਾਣੀ ਪੜ੍ਹ ਕੇ ਹੀ ਮਿਲਣਾ ਹੈ। ਮਾਰਗ ਇਹਦੇ ਵਿੱਚ ਹੀ ਦਿੱਤਾ ਹੋਇਆ ਸਾਰਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਦਿ ਜੁਗਾਦੀ ਇੱਕੋ ਹਰ। ਕਿੰਨੇ ਰਹਿੰਦੇ ਆਦਿ ਜੁਗਾਦ? ਇੱਕੋ ਹੀ ਹਰ ਰਹਿੰਦਾ। ਜੋ ਪਾਸਟ ਵਿੱਚ ਵੀ, ਪ੍ਰੈਜ਼ੈਂਟ ਵਿੱਚ ਵੀ ਤੇ ਫਿਊਚਰ ਵਿੱਚ ਵੀ ਹਰ ਕਿੰਨੇ ਆ? ਇੱਕੋ ਹੀ ਰਹਿਣਾ ਹੈ, ਇੱਕੋ ਹੀ ਰਹਿਣਾ। ਬਾਣੀ ਸਤਿਗੁਰ, ਸਤਿਗੁਰ ਬਾਣੀ, ਦੋਵਾਂ ਵਿਚੋਲਾ ਇੱਕ ਨਿਰੰਕਾਰ ਹੋਵੈਂਦਾ। ਹੁਣ ਇੱਥੇ ਸੱਚੇ ਪਾਤਸ਼ਾਹ ਨੇ ਬਾਣੀ ਨੂੰ ਸਤਿਗੁਰ ਦਾ ਦਰਜਾ ਦਿੱਤਾ, ਕਿਉਂਕਿ ਅਕਾਲ ਪੁਰਖ ਨੇ ਖੁਦ ਆਪ ਇਹ ਦਿੱਤੀ ਹੈ ਸਾਨੂੰ। ਗੁਰਬਾਣੀ ਗੁਰੂਆਂ ਦੁਆਰਾ ਦਿੱਤੀ ਗਈ ਸੀ ਔਰ ਹਰ ਬਾਣੀ ਹਰ ਨੇ ਪ੍ਰਮਾਤਮਾ ਨੇ ਖੁਦ ਆਪ ਪ੍ਰਗਟ ਹੋ ਕੇ ਲਿਖਾਈ ਸਾਨੂੰ। ਔਰ ਹਰ ਬਾਣੀ ਆਪਾਂ ਨੂੰ ਇਹੀ ਸੰਦੇਸ਼ ਹੈ, ਇਹਨੂੰ ਪੜ੍ਹਿਓ, ਵਿਚਾਰਿਓ ਤੇ ਸਾਨੂੰ ਨਾ ਭੁੱਲਿਓ। ਜੋ ਮਾਰਗ ਲਿਖਾਇਆ ਹੈ ਹਜ਼ੂਰ ਸ਼ਹਿਨਸ਼ਾਹੀ ਨੇ, ਉਹਨੂੰ ਆਪਾਂ ਸੱਤ ਕਰਕੇ ਮੰਨਣਾ। ਔਰ ਸੱਚੇ ਪਾਤਸ਼ਾਹ ਨੇ ਸਾਨੂੰ ਇੰਨਾ ਅੱਛਾ ਉੱਚਾ ਸੁੱਚਾ ਮਾਰਗ ਦਿੱਤਾ ਹੈ ਜਿਸ ਦੇ ਵਿੱਚ ਸਾਰੇ ਹੀ ਵਹਿਮਾਂ ਭਰਮਾਂ ਦੂਜਿਆਂ ਤੋਂ ਸਾਰਿਆਂ ਤੋਂ ਕੱਟ ਕੇ ਬਾਹਰ ਰੱਖ ਦਿੱਤਾ। ਕਿਸੇ ਤਰ੍ਹਾਂ ਦਾ ਵੀ ਆਪਣੇ ਉੱਤੇ ਕੋਈ ਵਹਿਮ ਭਰਮ ਨਹੀਂ ਲਾਉਣਾ, ਦੁਨਿਆਵੀ ਕਿਸੇ ਉਲਝਣਾਂ ਦੇ ਵਿੱਚ ਨਹੀਂ ਪੈਣਾ। ਸਿੱਧਾ ਸਿੱਧਾ ਸੰਬੰਧ, ਸਿੱਧਾ ਨਾਤਾ ਜਿਹੜਾ ਤੁਸੀਂ ਮੇਰੇ ਨਾਲ ਬਣਾਉਣਾ ਹੈ। ਹਜ਼ੂਰ ਸ਼ਹਿਨਸ਼ਾਹੀ ਨੇ ਲਿਖਾਇਆ ਹੈ ਸਾਫ਼ ਸਾਫ਼ 5 ਚੇਤ 2018 ਬੀਪੀ ਨੂੰ ਪਾਲ ਸਿੰਘ ਦੇ ਗ੍ਰਹਿ ਭਲਾਈਪੁਰ। ਨਾਨਕ ਨਿਰਗੁਣ ਕਹੇ ਮੈਂ ਕਰਕੇ ਆਇਆ ਚੇਤਨ ਚੇਤ, ਚਿੱਤ ਵਿੱਚ ਠਗੋਰੀ ਨਾ ਕੋਏ ਪਾਈਆ। ਇੱਥੇ ਸੱਚੇ ਪਾਤਸ਼ਾਹ ਨੇ ਕੀ ਲਿਖਾਇਆ ਕਿ ਨਿਰਗੁਣ ਦਾ ਹੁਕਮ ਕੀ ਆ? ਮੈਂ ਇਹ ਅਗਾਹ ਕਰਕੇ ਆਇਆ ਚੇਤਾ ਕਿ ਆਪਣੇ ਚਿੱਤ ਦੇ ਵਿੱਚ ਠਗੋਰੀ, ਠੱਗੀ, ਬੇਈਮਾਨੀ, ਦੁਸ਼ਮਣੀ ਨਹੀਂ ਲਿਆਉਣੀ। ਗੋਬਿੰਦ ਕਹੇ ਮੈਂ ਦੱਸ ਕੇ ਗਿਆ ਭੇਤ, ਪੁਰਖ ਅਕਾਲ ਇੱਕ ਮਨਾਈਆ। ਅੰਤਨ ਸਭ ਨੇ ਝੂਲਣਾ, ਅੰਤਨ ਸਭ ਨੇ ਝੂੰਝਣਾ ਲੋਕ ਮਾਤ, ਥਿਰ ਕੋਈ ਰਹਿਣ ਨਾ ਪਾਈਆ। ਪਾਰ ਬ੍ਰਹਮ ਪਤ ਪਰਮੇਸ਼ਰ ਆਪਣੀ ਫੁਲਵਾੜੀ ਮਹਿਕਾਉਣੀ ਮਹੀਨਾ ਚੇਤ, ਰੁੱਤ ਬਸੰਤੀ ਮੁਖ ਸ਼ਰਮਾਈਆ। ਆਓ ਸਾਰੇ ਵੇਖੋ ਨੇਤਰ ਨੇਤ ਨੈਣ ਨੈਣ ਉਠਾਈਆ। ਹਰ ਜੂ ਇੱਕ ਇਕੱਲਾ ਖੇਡਾਂ ਰਿਆ ਖੇਡ, ਹਰਜੂ ਇਕੱਲਾ ਹੀ ਸਾਰੀਆਂ ਖੇਡਾਂ ਖੇਡਦਾ ਹੈ, ਉਹਨੂੰ ਕਿਸੇ ਸਹਾਰੇ ਦੀ ਲੋੜ ਨਹੀਂ ਹੈ। ਸਹਾਰੇ ਦੀ ਲੋੜ ਸਾਨੂੰ ਆ। ਅਸੀਂ ਉਸ ਹਰਜੂ ਦੀ ਉਂਗਲ ਫੜ ਲਈਏ, ਸਾਡੇ ਸਿਰ ਦੇ ਉੱਤੇ ਹੱਥ ਰੱਖੇ ਤਾਂ ਅਸੀਂ ਚੱਲ ਸਕਦੇ ਹਾਂ, ਨਹੀਂ ਤੇ ਉਹਨੂੰ ਕਿਸੇ ਦਾ ਕੋਈ ਜ਼ਰੂਰਤ ਨਹੀਂ।
ਹਰਜੂ ਇੱਕ ਇਕੱਲਾ ਖੇਡਾਂ ਰਿਆ ਖੇਡ, ਭੇਵ ਕੋਇ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਪਣਾ ਹੁਕਮ ਰਿਆ ਵਰਤਾਈਆ।
ਇਹ ਹੁਕਮ ਜੋ ਹਜ਼ੂਰ ਸ਼ਹਿਨਸ਼ਾਹੀ ਨੇ, ਸੱਚੇ ਪਾਤਸ਼ਾਹੀ ਨੇ ਲਿਖਾਏ ਆ ਔਰ ਉਹਨੇ ਵਰਤਾਏ ਆ, ਔਰ ਉਹ ਆਪਾਂ ਪੜ੍ਹ ਰਹੇ ਹਾਂ, ਪੜ੍ਹ ਕੇ ਵਿਚਾਰ ਕਰ ਰਹੇ ਹਾਂ ਤੇ ਸੋ ਆਪਣੇ ਉੱਤੇ ਲਾਗੂ ਕਰ ਰਹੇ ਹਾਂ। ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਬਾਣੀ ਸਮਾਪਤ ਕਰਨ ਦੀ ਇਜਾਜ਼ਤ ਚਾਹਾਂਗਾ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੁਛ ਵਿਚਾਰ ਕਰਦਿਆਂ ਵੱਧ ਘੱਟ ਬੋਲਿਆ ਗਿਆ ਹੋਵੇ, ਤੇ ਮੈਂ ਹਜ਼ੂਰ ਸ਼ਹਿਨਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।